ਹਾਂਜੀ ਸਤ ਸ੍ਰੀ ਅਕਾਲ ਪੰਜਾਬੀਓ ਜਿਸ ਤਰ੍ਹਾਂ ਮੈਂ ਉੱਪਰ ਲਿਖਿਆ ਹੋਇਆ ਕਿ ਤੁਹਾਡਾ ਮੁੱਖ ਮੰਤਰੀ ਭਗਵਾਨਤ ਮਾਨ ਹੁਣ ਤੁਹਾਡਾ ਮੁੱਖ ਮੰਤਰੀ ਨਹੀਂ ਰਿਹਾ ਸੋ ਪਹਿਲਾਂ ਵੀ ਪਿਛਲੇ 2.5 ਸਾਲ ਤੋਂ ਜੋ ਪੰਜਾਬ ਦੀ ਸਰਕਾਰ ਚੱਲਦੀ ਰਹੀ ਆ ਉਹਨੂੰ ਦਿੱਲੀ ਵਾਲੇ ਹੀ ਚਲਾਉਂਦੇ ਰਹੇ ਆ ਚਾਹੇ ਉਹ ਰਾਗਬ ਚੱਡਾ ਹੋਵੇ ਚਾਹੇ ਹੋਰ ਇਹਨਾਂ ਦੇ ਦਿੱਲੀ ਵਾਲੇ ਬੰਦੇ ਹੋਣ ਪਰ ਹੁਣ ਤਾਂ ਜਮਈ ਇੱਕ ਤਰੀਕੇ ਦੇ ਨਾਲ ਭਵੰਤਮਾਨ ਨੂੰ ਇਹਨਾਂ ਨੇ ਜਮਈ ਇੱਕ ਖੁੰਝੇ ਲਾ ਤੱਕ ਪਾਸੇ ਕਰਤਾ ਆ ਪਿੱਛੇ ਜੇ ਜਿਵੇਂ ਮੰਤਰੀਆਂ ਨੂੰ ਬਦਲਿਆ ਗਿਆ ਦਿੱਲੀ ਵਾਲਿਆਂ ਨੇ ਆਪਣੇ ਚਿਹਤੇ ਮੰਤਰੀ ਲਾਏ ਜਿੰਨਾ ਰਾਹੀ ਦਿੱਲੀ ਨੇ ਮੋਟਾ ਪੈਸਾ ਪੰਜਾਬ ਦੇ ਵਿੱਚੋਂ ਇਕੱਠਾ ਕਰਨਾ ਹੈ ਜਿਹੜੇ ਆਪਣੇ ਆਪ ਨੂੰ ਪੂਰੇ ਕਟੜ ਇਮਾਨਦਾਰ ਕਹਾਉਣ ਵਾਲਾ ਕੇਜਰੀਵਾਲ ਤੇ ਉਹ ਸਾਰੀ ਜੰਡਲੀ ਉਹਨਾਂ ਦੀ ਇੱਕੋ ਹੀ ਸਕੀਮ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਰਹਿੰਦੇ 2 2.5 ਸਾਲਾਂ ਦੇ ਵਿੱਚ ਜਿੰਨਾ ਪੈਸਾ ਇਕੱਠਾ ਕੀਤਾ ਜਾਂਦਾ ਜਿੰਨਾ ਪੰਜਾਬ ਨੂੰ ਲੁੱਟਿਆ ਜਾਂਦਾ ਉਹਨੂੰ ਲੁੱਟ ਲੋ ਆ ਜਿਹੜਾ ਮੁੰਡੀਆਂ ਮੰਤਰੀ ਬਣਾਇਆ ਸਾਮਣੇ ਵਾਲੇ ਹਲਕੇ ਤੋਂ ਇੱਕ ਜਿਹੜਾ ਗੁਇਲ ਮంత్రి ਬਣਾਇਆ ਹਲਕਾ ਲਹਿਰੇਗਾ ਅੱਗੇ ਤੋਂ ਦੋਨੇ ਬੰਦੇ ਸਿਰੇ ਦੇ ਕਰਾਪਟ ਬੰਦੇ ਨੇ ਸਿਰੇ ਦੇ ਭ੍ਰਿਸ਼ਟ ਬੰਦੇ ਨੇ ਪਤਾ ਕਰ ਲੋ ਸਾਨਿਆ ਹਲਕੇ ਦੇ ਵਿੱਚੋਂ ਕਿ ਜਿੰਨੀ ਰੇਤੇ ਦੀ ਮਾਈਨਿੰਗ ਹੋਈ ਆ ਜਿੰਨੀ ਰੇਤਾ ਚੋਰੀ ਵਿਖਦਾ ਰਿਹਾ ਐ ਇੱਥੋਂ ਜਿੰਨੀਆਂ ਖੱਡਾਂ ਚੱਲਦੀਆਂ ਰਹੀਆਂ ਨੇ ਜਿੰਨਾ ਰੇਤਾ ਚੋਰੀ ਵਿਕਿਆ ਮੋਟਾ ਪੈਸਾ ਇਕੱਠਾ ਕਰਕੇ ਮੁੰਡੀਆਂ ਪਹਿਲਾਂ ਵੀ ਦਿੱਲੀ ਨੂੰ ਭੇਜਦਾ ਰਿਹਾ ਸੀ ਇਸੇ ਕਰਕੇ ਉਹਨਾਂ ਨੇ ਕਹਿੰਦਾ ਵੀ ਆਹ ਲੈ ਤੈਨੂੰ ਮੰਤਰੀ ਬਣਾਤਾ ਮੋਟਾ ਪੈਸਾ ਇਕੱਠਾ ਕਰਕੇ ਭੇਜ ਤੇ ਸਭ ਤੋਂ ਸਿਰੇ ਦਾ ਪ੍ਰਸ਼ਤ ਬੰਦਾ ਪਤਾ ਕਰ ਲੈ ਰਹੇਗਾ ਅੱਗੇ ਤੋਂ ਜਿਹੜਾ ਐਮ.ਐਲ.ਏ ਆ ਉਹਨੂੰ ਇਹਨਾਂ ਨੇ ਮਾਈਨਿੰਗ ਦਾ ਵਿਭਾਗ ਸੰਭਾਤਾ ਵੀ ਲਿਆ ਜਿੰਨੇ ਪੈਸੇ ਇਕੱਠੇ ਹੁੰਦੇ ਆ ਇਕੱਠੇ ਕਰਕੇ ਲਿਆ ਪੰਜਾਬ ਚ ਬਹੁਤ ਵਾਰੀ ਅਸੀਂ ਸ਼ੁਰੂ ਤੋਂ ਲੈ ਕੇ ਅੱਜ ਤੱਕੇ ਰੌਲਾ ਪਾਉਂਦੇ ਆ ਰਹੇ ਹਾਂ ਕਿ ਪੰਜਾਬ ਦਾ ਮੁੱਖ ਮੰਤਰੀ ਇੱਕ ਨੌ ਦਾ ਮੁੱਖ ਮੰਤਰੀ ਆ। ਇੱਕ ਰਾਵੜ ਦੀ ਮੋਹਰ ਐ, ਇੱਕ ਮੋਹਰਾ ਦਿੱਲੀ ਵਾਲਿਆਂ ਦਾ। ਸਿਰਫ ਕੁਰਸੀ ਤੇ ਚਿਹਰਾ ਬੈਠਾ ਦਿਖਦਾ। ਇਹਦੋਂ ਜਿੰਨੇ ਮਰਜ਼ੀ ਝਟਕਲੇ ਸੁਣ ਲੋ, ਕਹਾਣੀਆਂ ਸੁਣ ਲੋ, ਗੱਪ ਸੁਣ ਲੋ, ਤੰਜ ਸੁਣ ਲੋ, ਉਹ ਬਾਧੂ ਇਹ ਕੰਮ ਕਰੀ ਜਾਂਦਾ। ਪਰ ਪੰਜਾਬ ਦੇ ਪ੍ਰਤੀ ਜੋ ਫੈਸਲੇ ਲੈ ਰਹੇ ਉਹ ਦਿੱਲੀ ਵਾਲੇ ਲੈ ਰਹੇ ਆ। ਚਾਹੇ ਪੰਜਾਬ ਦਾ ਡੀਜੀਪੀ ਹੋਵੇ, ਚਾਹੇ ਪੰਜਾਬ ਦੇ ਹੋਰ ਜਿੰਨੇ ਅਫਸਰ ਹੋਣ ਜਿੰਨੀ ਰਿਪੋਰਟ ਕਰਦੇ ਆ ਸਾਰੇ ਦਿੱਲੀ ਵਾਲਿਆਂ ਨੂੰ ਕਰਦੇ ਆ ਹੁਣ ਤਾਂ ਹੋਰ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਧਿਆਨ ਨਾਲ ਸੁਣ ਲਿਓ ਇਹਨਾਂ ਨੇ ਦੋ ਬੰਦੇ ਦੋ ਬੰਦੇ ਜਿਨ੍ਹਾਂ ਦੇ ਨਾਂ ਹੈਗੇ ਆ ਇੱਕ ਦਾ ਨਾਂ ਹੈਗਾ ਵਿਜੇ ਨਾਇਰ ਇੱਕ ਦਾ ਨਾਂ ਹੈਗਾ ਅਜੇ ਜੈਨ ਇਹਨਾਂ ਚੋਂ ਇੱਕ ਬੰਦਾ ਦਾ ਉਹ ਬੰਦਾ ਜਿਹੜਾ ਕੇਜਰੀਵਾਲ ਦੇ ਨਾਲ ਹੁਣ ਪਿੱਛੇ ਜੇ ਆ ਜਿਹੜੇ ਘਟਾਲੇ 'ਚ ਫਸਿਆ ਸੀਗਾ ਉਹਦੇ ਨਾਲ ਜੇਲ੍ਹ ਕੱਟ ਕੇ ਆਇਆ ਇਹਨਾਂ ਨੇ ਦੋ ਬੰਦੇ ਪਰਸੋਂ ਤੋਂ ਮੁੱਖ ਮੰਤਰੀ ਦੇ ਦਫ਼ਤਰ 'ਚ ਪੱਕੇ ਤੌਰ ਤੇ ਲਿਆ ਕੇ ਬਿਠਾਤੇ ਸਾਰਾ ਪੰਜਾਬ ਸਾਰੀ ਸਰਕਾਰ ਉਹ ਦੋ ਬੰਦੇ ਦਿੱਲੀ ਵਾਲੇ ਜਿਹੜਾ ਅਜੇ ਜੈਨ ਤੇ ਵਿਜੇ ਨਾਇਰ ਨਾਉ ਦੇ ਦੋ ਬੰਦੇ ਨੇ ਇਹ ਦੋਨੇ ਬੰਦੇ ਪੰਜਾਬ ਦੇ ਵਿੱਚ ਬੈਠੇ ਮੁੱਖ ਮੰਤਰੀ ਦੇ ਘਰੇ ਬੈਠੇ ਸੀਐਮ ਹਾਊਸ 'ਚ ਬੈਠੇ ਉੱਥੋਂ ਸਾਰੇ ਅਫਸਰਾਂ ਨਾਲ ਮੀਟਿੰਗਾਂ ਕਰ ਰਹੇ ਨੇ ਉੱਥੋਂ ਬੈਠੇ ਹਦਾਇਤਾਂ ਕਰ ਰਹੇ ਨੇ ਅਫਸਰਾਂ ਨੂੰ ਉੱਥੋਂ ਬੈਠੇ ਹੀ ਇਹ ਸਾਰੀ ਸਰਕਾਰ ਚਲਾ ਰਹੇ ਨੇ ਤੇ ਭਵੰਤਮਾਨ ਦਾ ਕਹਿੰਦੇ ਜੀ ਲੀਵਰ ਖਰਾਬ ਹੋ ਗਿਆ ਪਤਾ ਨਹੀਂ ਕੋਈ ਹੋਰ ਬਿਮਾਰੀ ਹੋ ਗਈ ਉਹ ਕਹਿੰਦੇ ਜੀ ਮਹਾਲੀ ਦੇ ਹਸਪਤਾਲ ਦੇ ਵਿੱਚ ਆਪਣੇ ਟੈਸਟ ਕਰਾ ਰਿਆ ਆਪਣਾ ਇਲਾਜ ਕਰਾ ਰਿਆ ਪੰਜਾਬ ਦੇ ਲੋਕੋ ਤੁਹਾਨੂੰ ਬੜੇ ਚਿਰ ਤੋਂ ਅਸੀਂ ਇਹ ਗੱਲਾਂ ਕਲਪਦੇ ਰਹੇ ਹਾਂ ਸਮਝਾਉਂਦੇ ਰਹੇ ਹਾਂ ਕਿ ਇਹ ਬੰਦੇ ਪੰਜਾਬ ਦੀ ਜੜ ਪਟਣਗੇ ਪਰ ਬਹੁਤ ਇਹ ਹਲੇ ਵੀ ਐਸੇ ਅੰਧ ਭਗਤ ਹੈਗੇ ਆ ਜਿਹੜੇ ਹਲੇ ਵੀ ਉਹ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰ ਰਹੇ ਕਿ ਇਹ ਪੰਜਾਬ ਨਾਲ ਕੀ ਕਰ ਰਹੇ ਨੇ ਪੂਰਾ ਅੱਡੀ ਚੋਟੀ ਦਾ ਜੋਰ ਲੱਗਿਆ ਹੋਇਆ ਕੇਜਰੀਵਾਲ ਦਾ ਕਿ ਕਿਸੇ ਵੀ ਤਰੀਕੇ ਨਾਲ ਮੈਂ ਆਪਣੇ ਆਪ ਨੂੰ ਇਮਾਨਦਾਰ ਸਾਬਤ ਕਰਾਂ ਅਸਤੀਫਾ ਵੀ ਦੇਤਾ ਦਵਾਰੇ ਫਿਰ ਮੁੱਖ ਮੰਤਰੀ ਬਣਨ ਨੂੰ ਫਿਰਦਾ ਭਵਨ ਤਮਾਨ ਨੂੰ ਵੀ ਉਹਨੇ ਬੁਲਾ ਕੇ ਕਿਹਾ ਦੇ ਲੀਬ ਤੂੰ ਵੀ ਅਸਤੀਫਾ ਦੇ ਦੇ ਜਿੱਦੇ ਜਨਾਬ ਆਉਂਦੇ ਆਉਂਦੇ ਉੱਥੇ ਗਸ ਪੈ ਗਿਆ ਸੀ ਘੱਡੇ ਪੈ ਸੀਗੇ ਇਹ ਉਸ ਦਿਨ ਦੀ ਗੱਲ ਹੈ ਜਿੱਦੇ ਮੀਂਹ ਚ ਭੇਜਦੇ ਸੀ ਤੇ ਤੀਰ ਛੱਡਦੇ ਸੀ ਮਾਨ ਸਾਹਿਬ ਐਂ ਕਰਕੇ ਇਹ ਉਦੋਂ ਦੀ ਗੱਲ ਹੈ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਿਸੇ OSD ਦੇ ਉੱਤੇ ਕਿਸੇ ਮੰਤਰੀ ਦੇ ਉੱਤੇ ਕਿਸੇ MLA ਦੇ ਉੱਤੇ ਇਹ ਪਰਚਾ ਵੀ ਦੇਣ ਕਿਉਂਕਿ ਇੰਨਾ ਦਾ ਪੂਰਾ ਟੈਨ ਲੱਗਿਆ ਪਿਆ ਵੀ ਅਸੀਂ ਆਪਣੇ ਆਪ ਨੂੰ ਲੋਕਾਂ ਦੇ ਵਿੱਚ ਸਹੀ ਸਿੱਧ ਕਿਵੇਂ ਸਾਬਤ ਕਰਨਾ ਹੈ ਇਮਾਨਦਾਰ ਕਿਵੇਂ ਸਾਬਤ ਕਰਨਾ ਸਾਰਾ ਜੋਰ ਇਸ ਗੱਲ ਤੇ ਲੱਗਿਆ ਹੋਇਆ ਭਵੰਤਸਿਆ ਇਹ ਬਿਣਾ ਮੰਗੀ ਸਲਾਹ ਹੈ ਕਹਿੰਦੇ ਹੁੰਦੇ ਬਿਣਾ ਮੰਗੀ ਕਿਸੇ ਨੂੰ ਸਲਾਹ ਰਾਹ ਦੇਣੀ ਨਹੀਂ ਚਾਹੀਦੀ ਪਰ ਮੈਂ ਤੈਨੂੰ ਇੰਨੀ ਗੱਲ ਕਹਿਣਾ ਚਾਹੁੰਦਾ ਤੇਰੇ ਕੋਲ ਹਲੇ ਵੀ ਮੌਕਾ ਹੈ ਹਲੇ ਵੀ ਮੌਕਾ ਹੈ ਕਹਿ ਪੰਜਾਬ ਦੇ ਲੋਕਾਂ ਨੂੰ ਇੱਕ ਠੋਕ ਕੇ ਖੜ ਪੰਜਾਬ ਦੇ ਲੋਕਾਂ ਦੇ ਨਾਲ ਕਹਿੰਦਾ ਮੈਨੂੰ ਭਰਾਵਾ ਪੰਜਾਬ ਦੇ ਲੋਕੋ ਮੈਨੂੰ ਦਿੱਲੀ ਵਾਲੇ ਦੱਬ ਲਿਆ ਦਿੱਲੀ ਵਾਲਿਆਂ ਨੇ ਮੈਨੂੰ ਕੰਮ ਨਹੀਂ ਕਰਨ ਦੇ ਰਹੇ ਧੱਕਾ ਹੋ ਰਿਹਾ ਹੈ ਮੇਰੇ ਨਾਲ ਮੇਰੇ ਉੱਤੇ ਬੰਦੇ ਬਿਠਾਏ ਜਾ ਰਹੇ ਆ ਮੈਨੂੰ ਦੱਬਿਆ ਜਾ ਰਿਹਾ ਹੈ ਹਲੇ ਵੀ ਤੇਰੇ ਕੋਲ ਮੌਕਾ ਹੈ ਕਿ ਤੂੰ ਇਹ ਗੱਲ ਲੋਕਾਂ 'ਚ ਜਾ ਕੇ ਸਪਸ਼ਟ ਕਰ ਦੇ ਜੋ ਪਿਛਲੀ 2.5 ਸਾਲਾਂ ਤੇਰੇ ਨਾਲ ਤੇਰੀ ਦੁਰਦਸ਼ਾ ਹੋਈ ਆ ਜਾਂ ਜੋ ਇਹਨਾਂ ਨੇ ਕੀਤਾ ਸਾਰਾ ਆ ਕੇ ਲੋਕਾਂ 'ਚ ਬਿਆਨ ਕਰ ਦੇ ਹਲੇ ਵੀ ਤੇਰੇ ਕੋਲ ਸਮਾਂ ਹੈਗਾ ਸ਼ਾਇਦ ਤੈਨੂੰ ਲੋਕ ਹੱਲੇ ਵੀ ਮਾਫ਼ ਕਰਦੇ ਨੇ ਪਰ ਜਿਹੜੇ ਤੂੰ ਗੁਨਾਹ ਕਰ ਰਿਹਾ ਇਹਨਾਂ ਦੀ ਝੇਪ ਚ ਕਰ ਰਿਹਾ ਇਹਨਾਂ ਦੇ ਦਾਬੇ ਚ ਕਰ ਰਿਹਾ ਜਾਂ ਤਰੀਕੀ ਮਜਬੂਰੀ ਹੈ ਜੋ ਤੂੰ ਅੱਜ ਨੁਕਸਾਨ ਕਰ ਰਿਹਾ ਪੰਜਾਬ ਦਾ ਪੈਸਾ ਵੀ ਇਹ ਲੁੱਟ ਕੇ ਲਿਜਾ ਰਹੇ ਆ ਉਹਦਾ ਜ਼ਿੰਮੇਵਾਰ ਤਾਂ ਤੂੰ ਹੀ ਹੈ ਜੇ ਲੁੱਟ ਕੇ ਲਿਜਾ ਰਹੇ ਆ ਪੈਸਾ ਤਾਂ ਨੁਕਸਾਨ ਵੀ ਬਹੁਤ ਵੱਡੇ ਪੱਧਰ ਤੇ ਪੰਜਾਬ ਦਾ ਹੋ ਰਿਹਾ ਹੋਰ ਪੱਖਾ ਤੋਂ ਵੀ ਬਹੁਤ ਵੱਡਾ ਨੁਕਸਾਨ ਪੰਜਾਬ ਦਾ ਹੋ ਰਿਹਾ ਜੇ ਅਸੀਂ ਪਾਣੀ ਦੀ ਗੱਲ ਕਰਦੇ ਆਂ ਅਧਰਾਵਾਂ ਵਿੱਚ ਘੋਲੀਆਂ ਜਾ ਰਹੀਆਂ ਜ਼ਹਿਰਾਂ ਦੀ ਅਸੀਂ ਗੱਲ ਕਰਦੇ ਆਂ ਧਰਤੀ ਹੇਠਾਂ ਪਤਨਾ ਚ ਪਾਗਾਂ ਜਾ ਰਹੀਆਂ ਜ਼ਹਿਰਾਂ ਦੀ ਅਸੀਂ ਗੱਲ ਕਰਦੇ ਆਂ ਪੂਰੇ ਪੰਜਾਬ ਦੇ ਪਾਣੀ ਦੇ ਬਜਰੇ ਨੀਮ ਆ ਚੁੱਕੇ ਆ ਕੈਮੀਕਲ ਆ ਚੁੱਕੇ ਨੇ ਲੋਕ ਮਰ ਰਹੇ ਨੇ ਅਸੀਂ ਉਹਦੀ ਗੱਲ ਕਰ ਰਹੇ ਆਂ ਕੋਈ ਉਹੋ ਜਿਹਾ ਫੈਸਲਾ ਕਰਦੇ ਕੋਈ ਇਸ ਤੋਂ ਇਲਾਵਾ ਖੇਤੀ ਦੇ ਲਈ ਕੋਈ ਮਜ਼ਦੂਰਾਂ ਦੇ ਲਈ ਕੋਈ ਹੋਰ ਪੰਜਾਬੀ ਬੋਲੀ ਦੇ ਲਈ ਕੋਈ ਕਾਨੂੰਨ ਕੋਈ 372 ਵਰਗੀ ਕੋਈ ਉਸ ਤਰ੍ਹਾਂ ਦੀ ਵਿਧਾਨ ਸਭਾ ਦੇ ਵਿੱਚ ਮਤਾ ਲਿਆ ਕਿ ਪੰਜਾਬ ਦੇ ਅੰਦਰ ਬਾਹਰਲੇ ਬੰਦਿਆਂ ਨੂੰ ਜ਼ਮੀਨਾਂ ਲੈਣ ਦੇ ਉੱਤੇ ਰੋਕ ਲੱਗੇ ਜਿਵੇਂ ਗੁਜਰਾਤ ਹਿਮਾਚਲ ਉੱਤਰਾਖੰਡ ਰਾਜਸਥਾਨ ਵਰਗੇ ਸੂਬਿਆਂ 'ਚ ਕੋਈ ਨਾ ਕੋਈ ਤਾਂ ਫੈਸਲਾ ਇਹ ਜਾ ਇਤਿਹਾਸ ਕਰ ਜਾ ਜਿਹਦੇ ਨਾਲ ਕੱਲ ਨੂੰ ਲੋਕਾਂ ਦੇ ਵਿੱਚ ਵੀ ਕੱਟੋ ਘੱਟ ਤੈਨੂੰ ਮੁੱਖ ਮੰਤਰੀ ਜਦੋਂ ਲੈ ਜਾਏਗਾ ਉਸ ਤੋਂ ਬਾਅਦ ਯਾਦ ਹੀ ਕਰ ਲੈ ਕਿ ਲਾਹ ਤੈਨੂੰ ਦੇਣੀ ਹੈ ਤੈਨੂੰ ਇਹਨਾਂ ਨੇ ਮੇਰੀ ਗੱਲ ਯਾਦ ਰੱਖੀ ਜਲੀਲ ਕਰਕੇ ਜਮ੍ਹਾਂ ਐਨ ਜ਼ੀਰੋ ਕਰਕੇ ਐ ਜਿਹੜਾ ਮੜਾ ਮੋਟਾ ਵੀ ਤੇਰਾ ਹਲੇ ਲੋਕਾਂ 'ਚ ਹੈਗਾ ਕੁਝ ਉਹ ਜਮ੍ਹਾਂ ਤਨੂੰ ਐ ਖਤਮ ਕਰਕੇ ਜੇ ਨਾਂ ਤੈਨੂੰ ਇਹਨਾਂ ਨੇ ਐਨ ਨਿਚੋੜ ਕੇ ਨਿੰਬੂ ਵਾਂਗੂ ਉਹ ਮਾਰਨਗੇ ਜਿਵੇਂ ਮੱਖੀ ਕੱਟ ਕੇ ਮਾਰਦੇ ਆਪਾਂ ਐ ਮਾਰਨਗੇ ਲੱਸੀ ਜਿਹੇ ਮਾਰਦੇ ਆ ਮੱਖੀ ਕੱਢ ਕੇ ਜਾਂ ਦੁੱਧ ਚ ਮਾਰਦੇ ਨਾ ਭਗਾ ਕੇ ਐ ਤੈਨੂੰ ਮਾਰਨਗੇ ਯਾਦ ਰੱਖੀ ਐ ਤੈਨੂੰ ਪਾਸੇ ਐ ਕਿਨਾਰੇ ਕਰਕੇ ਤੈਨੂੰ ਜਮਾ ਵੀ ਇਹਦਾ ਖਤਮ ਸੀ ਜੀ ਸਾਰੀ ਗੱਲ ਐ ਨਹੀਂ ਬਸ ਤੈਨੂੰ ਪਾਸੇ ਕਰਕੇ ਤੇਰੇ ਸਿਰਦਰ ਮੇਰਾ ਸਾਰਾ ਕੁਝ ਕਾਰੀ ਭਵੰਤ ਮਾਨ ਰਿਹਾ ਸੀ ਹਲੇ ਹੀ ਮੌਕਾ ਸਚਾਈ ਲੋਕਾਂ ਦੇ ਸਾਹਮਣੇ ਬਿਆਨ ਕਰਦੇ ਜੋ ਕੁਝ ਹੋ ਰਿਹਾ ਇਹ ਗੱਲਾਂ ਗੁੱਝੀਆਂ ਨਹੀਂ ਰਹਿੰਦੀਆਂ ਹੁੰਦੀਆਂ ਇਹ ਗਾਹੇ ਵਗਾਹੇ ਇਹ ਗੱਲਾਂ ਨਿਕਲ ਕੇ ਬਾਹਰ ਆਈ ਜਾਂਦੀਆਂ ਜੋ ਸਾਰਾ ਜੋ ਹੋ ਰਿਹਾ ਹੈ ਇਸ ਵੇਲੇ ਜੋ ਪੰਜਾਬ ਨਾਲ ਹੋ ਰਿਹਾ ਜੋ ਸੀਐਮ ਹਾਊਸ 'ਚ ਹੋ ਰਿਹਾ ਜੋ ਤੁਹਾਡੇ ਘਰਾਂ 'ਚ ਹੋ ਰਿਹਾ ਸਾਰੀਆਂ ਗੱਲਾਂ ਬਾਹਰ ਆ ਰਹੀਆਂ ਨੇ ਕਹਿੰਦੇ ਹੁੰਦਾ ਕੰੰਧਾਂ ਦੇ ਵੀ ਕੰੰਧ ਹੁੰਦੇ ਆ ਗੁੱਜਿਆ ਸੇ ਕੁਝ ਨਹੀਂ ਰਹਿੰਦਾ ਇਹ ਖੂਹਾਂ 'ਚ ਕੀਤੀਆਂ ਹੋਈਆਂ ਗੱਲਾਂ ਵੀ ਬਾਹਰ ਆ ਜਾਂਦੀਆਂ ਨੇ ਸਭ ਵਧੀਆ ਰਹੇਗਾ ਕਿ ਤੂੰ ਇਹ ਸਚਾਈ ਲੋਕਾਂ ਦੇ ਸਾਹਮਣੇ ਲੈ ਕੇ ਆ ਜੋ ਇਹ ਬਰਬਾਦ ਪੰਜਾਬ ਨੂੰ ਕਰ ਰਿਹਾ ਕਰਜ਼ਾ ਚੱਕ ਕੇ ਮੋਟਾ ਪੰਜਾਬ ਸਰ ਚੜ੍ਹਾਇਆ ਜਾ ਰਿਹਾ ਹੈ ਕਰਜ਼ੇ ਦੀ ਹੱਦ ਤੋਂ ਵਧਾਉਣ ਦੀ ਗੱਲ ਕੀਤੀ ਆ ਉਹ ਸਾਰਾ ਪੈਸਾ ਇੱਥੋਂ ਲੁੱਟ ਕੇ ਚਾਹੇ ਦਿੱਲੀ ਜਾ ਰਿਹਾ ਤੇ ਚਾਹੇ ਹਰਿਆਣੇ ਦੀਆਂ ਚੋਣਾਂ ਦੇ ਉੱਤੇ ਖਰਚ ਕੀਤਾ ਜਾ ਰਿਹਾ ਹੈ ਬਹੁਤ ਵੱਡਾ ਧੋਖਾ ਗਦਾਰੀ ਪੰਜਾਬ ਨਾਲ ਤੁਸੀਂ ਲੋਕ ਕਰ ਰਹੇ ਹੋ ਸੋ ਮੈਨੂੰ ਮੈਂ ਤੁਹਾਨੂੰ ਅਪੀਲ ਕਰਦਾ ਕਿ ਤੂੰ ਇਸ ਗੱਲ ਨੂੰ ਸਾਫ਼ ਆਪਣੇ ਲੋਕਾਂ ਚ ਆ ਕੇ ਕਰ ਅਗਲੀ ਬੇਨਤੀ ਮੈਂ ਕਰਨੀ ਹੈ ਸਰਪੰਚੀ ਬਾਰੇ ਸਰਪੰਚੀ ਦੀਆਂ ਚੋਣਾਂ ਦਾ ਜਿਹੜਾ ਬੇਗਲੋ ਬਚ ਚੁੱਕਿਆ ਪਰ ਇਹਦੇ ਵਿੱਚ ਵੀ ਬੜਾ ਧੋਖਾ ਲੋਕਾਂ ਨਾਲ ਹੋਇਆ ਧਰੀਆਂ ਧਰਾਈਆਂ ਲੋਕਾਂ ਦੀਆਂ ਰਹਿ ਗਈਆਂ ਬੜੇ ਮਾਨਸ ਚਾਸੀ ਲੋਕਾਂ ਦੇ ਉਹ ਵੀ ਸਰਕਾਰ ਨੇ ਬੜਾ ਲੋਕਾਂ ਨਾਲ ਬਹੁਤ ਤੱਕਾ ਇਸ ਕੀਤਾ ਇੱਥੇ ਵੀ ਕਈ ਪਿੰਡਾਂ ਦੇ ਵਿੱਚ ਤਾਂ ਇੱਥੇ ਚਾਰ ਚਾਰ ਵਾਰੀ ਪੰਜ ਪੰਜ ਵਾਰੀ ਲਗਾਤਾਰ ਜਰਨਲ ਸਰਪੰਚੀ ਤੁਰੀ ਆਉਂਦੀ ਆ ਉੱਥੇ ਜਰਨਲ ਹੀ ਰੱਖਦੀ ਜਿੱਥੇ ਰਿਜ਼ਰਵ ਤੁਰੀ ਆਉਂਦੀ ਹੈ ਰਿਜ਼ਰਵ ਵੀ ਰੱਖਤੀ ਇਹ ਵੀ ਲੋਕਾਂ ਨਾਲ ਤੱਕਾ ਇਹ ਇਹ ਜ਼ਰੂਰੀ ਸੀਗਾ ਵੀ ਜਿੱਥੇ ਜਰਨਲ ਸੀਗੀ ਉੱਥੇ ਰਿਜ਼ਰਵ ਹੋਣੀ ਚਾਹੀਦੀ ਸੀ ਜਿੱਥੇ ਰਿਜ਼ਰਵ ਸੀ ਉਸੇ ਜਰਨਲ ਹੋਣੀ ਚਾਹੀਦੀ ਸੀ ਇਹ ਵੀ ਲੋਕਾਂ ਦੇ ਨਾਲ ਕਾਫੀ ਹੱਦ ਤੱਕ ਜਿਹੜਾ ਕਿਉਂਕਿ ਇਹਨਾਂ ਨੂੰ ਪਤਾ ਬਿਜਲੂਸ ਸਾਡਾ ਨਿਕਲਿਆ ਪਿਆ ਆ ਲੋਕਾਂ ਨੇ ਧੂੜ ਚਟਾਤੀ ਲੋਕ ਸਭਾ ਦੇ ਵਿੱਚ ਤਿੰਨ ਤੇ ਆ ਗਏ ਵੀ ਸਰਪੰਚੀ ਜਮਾਂ ਜਲੂਸ ਕੱਢਣਗੇ ਲੋਕ ਇਸੇ ਕਰਕੇ ਇਹਨਾਂ ਨੇ ਸਭ ਤੋਂ ਪਹਿਲਾਂ ਨਿਸ਼ਾਨ ਵਾਲੀ ਗੱਲ ਤੇ ਲਿਆਂਦਾ ਮਤਾਂ ਲਿਆਂਦਾ ਵੀ ਆਪਦੇ ਚੋਣ ਸ਼ਾਨ ਦੇ ਉੱਤੇ ਕੋਈ ਪਾਰਟੀ ਸਰਪੰਚੀ ਦੀ ਚੋਣ ਨਹੀਂ ਲੜਾਉ ਕੋਸੇ ਨੂੰ ਉਹ ਸਾਰੇ ਇਸ ਕਰਕੇ ਸੀ ਪਰ ਅਸੀਂ ਜਲੂਸ ਨਿਕੜੂਗਾ ਸਾਡਾ ਦੂਜੀ ਮੈਂ ਅਪੀਲ ਕਰਦਾ ਭਰਾਵੋ ਸਮੁੱਚੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਸਰਪੰਚ ਬਣਨ ਦੇ ਚਾਹਵਾਨ ਵੀ ਨੇ ਜਾਂ ਸਰਪੰਚੀ ਦੀਆਂ ਚੋਣਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਇੱਛਾ ਵੀ ਅਸੀਂ ਸਰਪੰਚ ਬਣਾਉਣੇ ਆ ਚੰਗੇ ਪੜ੍ਹੇ ਲਿਖੇ ਬੰਦੇ ਸਰਪੰਚ ਬਣਾਓ ਜਿਹੜੇ ਸੂਝਵਾਨ ਇਮਾਨਦਾਰ ਬੰਦੇ ਹੋਣ ਜਿਹੜੇ ਸਮਰਪਿਤ ਹੋਣ ਪਿੰਡਾਂ ਨੂੰ ਧੜੇਬਾਜ਼ੀਆਂ ਤੋਂ ਪਾਰਟੀਆਂ ਤੋਂ ਉੱਪਰ ਉੱਠ ਕੇ ਚੰਗੇ ਬੰਦੇ ਸਰਪੰਚ ਹੋਣ ਤਾਂ ਕਿ ਪਿੰਡ ਦੇ ਵਿਕਾਸ ਦੀ ਗੱਲ ਹੋਵੇ ਚਾਰ ਪੈਸੇ ਜਿਹੜੇ ਪਿੰਡਾਂ ਨੂੰ ਆਉਣ ਨਿਯਮ ਤੌਰ ਤੇ ਮੈਂ ਦੇਖਾਂਗੇ ਦੇਖਦਾ ਕਿ ਪਿੰਡਾਂ ਦੀਆਂ ਖੁੰਧਕਾਂ ਪਿੰਡਾਂ ਦੀਆਂ ਧੜੇਬਾਜ਼ੀਆਂ ਦੇ ਵਿੱਚ ਪਿੰਡਾਂ ਦਾ ਵਿਕਾਸ ਬੜੇ ਸਮੇਂ ਤੋਂ ਰੁਕਿਆ ਪਿਆ ਪੈਸੇ ਆਉਂਦੇ ਨਹੀਂ ਹੈਗੇ ਖੁੰਧਕਾਂ 'ਚ ਲੱਗਦੇ ਨਹੀਂ ਹੈਗੇ ਜਾਫਰ ਤੁਸੀਂ ਦੇਖੋਗੇ ਵੀ ਇਹਨਾਂ ਸਰਪੰਚੀਆਂ ਚ ਕਤਲ ਹੋਣੇ ਹੋਣੇ ਸ਼ਰਾਬਾਂ ਦਾ ਦੌਰ ਚੱਲੂਗਾ ਕਤਲ ਹੋਣੇ ਆ ਪੈਸੇ ਵਰਤਾਏ ਜਾਣੇ ਆ ਮੋٹے ਕਈ ਕਈ ਪਿੰਡਾਂ ਦੀਆਂ ਸਰਪੰਚੀਆਂ ਦਾ ਲੱਖਾਂ ਨਹੀਂ ਕਈ ਕਰੋੜਾਂ ਚ ਪੈਣੀਆਂ ਨੇ ਕੱਖ ਨਹੀਂ ਇਹਦੇ ਚ ਯਾਰ ਅੱਜ ਕੱਲ ਤਾਂ ਸਰਪੰਚੀ ਦਾ ਟੌਰ ਹੀ ਖਤਮ ਹੋ ਗਿਆ ਕਿ ਸਰਪੰਚ ਦੀ ਟੌਰ ਬੜੀ ਹੁੰਦੀ ਸੀ ਅਜਾ ਸਰਪੰਚਾਂ ਦੇ ਟੌਰ ਅਜਾ ਜੇ ਐਮਐਲਏ ਨੂੰ ਹੀ ਕੋਈ ਪੁੱਛਦਾ ਐ ਪੰਪੜੀਆਂ ਮੰਤਰੀਆਂ ਨੂੰ ਹੀ ਕੋਈ ਪੁੱਛਦਾ ਸਰਪੰਚਤਾ ਫੇਰ ਵਿਚਾਰੇ ਬਹੁਤ ਦੂਰ ਦੀ ਗੱਲ ਰਹਿ ਗਈ ਸੋ ਮੈਂ ਇੰਨੀ ਬੇਨਤੀ ਕਰਦਾ ਵੀ ਇਨ੍ਹਾਂ ਲੋਕਾਂ ਪਿੱਛੇ ਲਾ ਕੇ ਪਾਰਟੀਆਂ ਪਿੱਛੇ ਸਿਆਦਾਨਾ ਪਿੱਛੇ ਆਦਾ ਝੁਗਾ ਨਾ ਚੌੜ ਕਰਾ ਲਿਓ ਨੁਕਸਾਨ ਨਾ ਕਰਾ ਲਿਓ ਭਾਈਚਾਰੇ ਨਾ ਖਰਾਬ ਕਰਿਓ ਇਹ ਚੱਲਦੇ ਹੀ ਰਹਿਣਾ ਕਰੇ ਦੇਖਿਆ ਵੀ ਤੁਹਾਡੇ ਪਿੱਛੇ ਕੋਈ ਲੀਡਰ ਤੁਹਾਡੇ ਆਗੂ ਕੋਈ ਕਾਂਗਰਸੀ ਕੋਈ ਬਾਦਲ ਵਾਲੇ ਕੋਈ ਆਪ ਵਾਲੇ ਕੋਈ ਹੋਰ ਛੋਡੇ ਪਿੱਛੇ ਕਦੇ ਜੇਲ੍ਹਾਂ ਚ ਗਏ ਆ ਛੋਡੇ ਪਿੱਛੇ ਇਹਨਾਂ ਦੇ ਸਿਰ ਪਾਟੇ ਆ ਛੋਡੇ ਪਿੱਛੇ ਇਹਨਾਂ ਦੇ ਪਰਚੇ ਹੋਏ ਆ ਤੁਸੀਂ ਬਿਨਾ ਗੱਲ ਤੋਂ ਇਹਨਾਂ ਪਿੱਛੇ ਲਾ ਕੇ ਪਰਚੇ ਕਰਾ ਲੋਂਗੇ ਬੰਦੇ ਮਾਰ ਮਰਾਈ ਕਰ ਲੋਂਗੇ ਜੇਲ੍ਹਾਂ ਚ ਲੈ ਜਾਓਗੇ ਮਗਰ ਉਹ ਭੁਗਤਣੀਆਂ ਆ ਆਪਣੀਆਂ ਪੈਣੇ ਕਿਸੇ ਨੇ ਬਾਤ ਨਹੀਂ ਪੁੱਛਣੀ ਮੜ ਕੇ ਤਾਂ ਗੰਡੇ ਨਹੀਂ ਲੈ ਕੇ ਆਉਂਦਾ ਕੋਈ ਜੇਲ੍ਹ ਚ ਬੈਠੇ ਦੇ ਮਗਰ ਵੀ ਲੈ ਪਾਇਆ ਗੰਡੇ ਫੜਾਇਆ ਕਿ ਕੋ ਤੜਕਾ ਲਾ ਲੂ ਬੰਦਾ ਅੰਦਰ ਇਹ ਗੱਲ ਦਾ ਖਿਆਲ ਰੱਖਿਓ ਚੰਗੀ ਸੋਚ ਵਾਲੇ ਨੌਜਵਾਨ ਮੁੰਡੇ ਮੈਂ ਕਹਿਣਾ ਕਿ ਨੌਜਵਾਨ ਜਿਹੜਾ ਵਰਗ ਹੈ ਪੜ੍ਹੇ ਲਿਖੇ ਨੌਜਵਾਨ ਹੈ ਉਹਨਾਂ ਨੂੰ ਜ਼ਰੂਰ ਇਹਨਾਂ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਅਗੇ ਆਉਣਾ ਚਾਹੀਦਾ ਬਹੁਤ ਕੁਝ ਆਪਾਂ ਇਹਨਾਂ ਧੜਿਆਂ ਦੇ ਵਿੱਚ ਪੰਜਾਬ ਨੇ ਬੜਾ ਨੁਕਸਾਨ ਝੱਲਿਆ ਪਹਿਲਾਂ ਤੋਂ ਲੈ ਕੇ ਹੁਣ ਤੱਕ ਵਿਕਾਸ ਵੀ ਰੁਕੇ ਨੇ ਲੋਕਾਂ ਦਾ ਆਪਸ ਵਿੱਚ ਬੜੇ ਦੁਸ਼ਮਣੀਆਂ ਵੀ ਪਈਆਂ ਨੇ ਜੇਲ੍ਹਾਂ 'ਚ ਵੀ ਲੋਕ ਗਏ ਨੇ ਬੰਦੇ ਵੀ ਮਰੇ ਨੇ ਨੁਕਸਾਨ ਵੀ ਹੋਏ ਨੇ ਇਸ ਵਾਰ ਵੀ ਮੈਨੂੰ ਲੱਗਦਾ ਕਿ ਲੋਕ ਫਿਰ ਮੁੱਠੀਆਂ ਥੁੱਕੀ ਬੈਠੇ ਆ ਬਹੁਤ ਪਿੰਡਾਂ 'ਚ ਮੈਨੂੰ ਸੁਨੇਹਾ ਆਇਆ ਇੱਕ ਹੈ ਬਾਈ ਸਾਡੇ ਦਾ ਕਹਿੰਦੇ ਬਾਈ ਸ਼ੁਰੂ ਕਰਤਾ ਕੰਮ ਸ਼ਰਾਬਾਂ ਸ਼ਰੂਪਮਾ ਦਾ ਪਿੰਡਾਂ ਦੁਰੂਪਸ ਗੱਲ ਦਾ ਸ਼ੁਰੂ ਹੋ ਗਿਆ ਜਿਹੜੇ ਪੀਣ ਵਾਲਿਆਂ ਦਾ ਕੱਲ ਦੇ ਉਹਨਾਂ ਨੇ ਬੰਨ ਲਿਆ ਆਪਣਾ ਬੋੜੀਆ ਬਿਸਤਰ ਵਿਚ ਚੱਲੋ ਹੁਣ ਫਲਾਣੇ ਕੋਲੇ ਤੇ ਚੱਲੋ ਹੁਣ ਫਲਾਣੇ ਕੋਲੇ ਤੇ ਜਿਹੜੀਆਂ ਕਰੋੜਾਂ ਸਰਪੰਚੀਆਂ ਪੈਂਦੀਆਂ ਨੇ ਉਪਰ ਸਰਪੰਚ ਪਿੰਡ ਦੇ ਭਲੇ ਲਈ ਨਹੀਂ ਹੁੰਦੇ ਤੇ ਨਾ ਉਹਨਾਂ ਨੇ ਕਰਨਾ ਹਾ ਨਾ ਉਹਨਾਂ ਕੋਲੇ ਉਹਨੀ ਕੁ ਜੈਸ ਰਹਿੰਦੀ ਐ ਜਿਹੜਾ ਬੰਦਾ ਕਿੱਲਾ ਦੋ ਕਿੱਲੇ ਫੂਕ ਕੇ ਸਰਪੰਚੀ ਲਊਗਾ ਉਹ ਪਿੰਡ ਦਾ ਵਿਕਾਸ ਕੀ ਕਰ ਦਊਗਾ ਸੋ ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲਾਂ ਨੂੰ ਮੁੱਖ ਰੱਖ ਕੇ ਧਿਆਨ ਰੱਖੋ ਕੋਸ਼ਿਸ਼ ਕਰੋ ਸਰਬਸੰਮਤੀ ਕੋਈ ਹੁੰਦੀ ਆ ਸਹਿਮਤੀ ਬਣਦੀ ਆ ਤਾਂ ਬਹੁਤ ਵਧੀਆ ਗੱਲ ਆ ਸਹਿਮਤੀ ਨਾਲ ਕੋਈ ਚੰਗੇ ਬੰਦੇ ਚੰਗੇ ਇਨਸਾਨ ਕੋਈ ਸਰਪੰਚ ਚੁਣੇ ਜਾ ਵਾਹਿਗੁਰੂ ਜੀ ਕਾ ਜੀ